ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਜੋ ਆਪਾਂ ਜਾਣਕਾਰੀ ਲੈ ਕੇ kabaddi ਟੂਰਨਾਮੈਂਟਾਂ ਦੀ ਤੁਹਾਡੇ ਕੋਲ ਪੁੱਛਦੇ ਆਂ ਵੀ ਕਿਹੜੀ ਕਿਹੜੀ ਤਰੀਕ ਦੇ ਵਿੱਚ ਟੂਰਨਾਮੈਂਟ ਹੈ ਜਿਹੜੇ ਉਹ ਕਰਵਾਏ ਜਾਂਦੇ ਆ। ਸੋ ਦੋ, ਤਿੰਨ ਤੇ ਚਾਰ ਸਤੰਬਰ ਦੀ ਜਿਹੜੀ ਜਾਣਕਾਰੀ ਹੈ kabaddi ਟੂਰਨਾਮੈਂਟਾਂ ਦੀ, ਉਹ ਲੈ ਕੇ ਅਸੀਂ ਪਹੁੰਚੇ ਆ। ਦੋ, ਤਿੰਨ ਤੇ ਚਾਰ ਸਤੰਬਰ ਨੂੰ ਜਿਹੜਾ ਟੂਰਨਾਮੈਂਟ ਹੈ, ਉਹ ਪਿੰਡ ਮਚਾਕੀ ਖੁਰਦ, ਜ਼ਿਲ੍ਹੇ ਫਰੀਦਕੋਟ ਦਾ ਬਹੁਤ ਪੁਰਾਣਾ ਟੂਰਨਾਮੈਂਟ ਹੈ। ਆਪਾਂ ਕਹੀਏ ਵੀ ਮਾਲਵੇ ਦਾ ਇੱਕ ਮੰਨਿਆ ਪਰਮੰਨਿਆ ਟੂਰਨਾਮੈਂਟ ਸੰਤ ਬਾਬਾ ਖਜਾਨ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ। ਸੋ ਦੋ ਤਰੀਕ ਨੂੰ ਜਿਹੜੇ ਇਕਵੰਜਾ ਜਿਹੜੇ ਮੈਚ ਹੋਣੇ ਆ, ਅੜਤਾਲੀ ਕਿਲੋ ਦੇ ਮੈਚ ਹੋਣਗੇ, ਇੱਕ ਪਲੇਅਰ ਬਾਹਰੋਂ ਖੇਡੂਗਾ ਤੇ ਇਕਵੰਜਾ ਸੌ ਤੇ ਇਕਤਾਲੀ ਸੌ ਜਿਹੜਾ ਅੜਤਾਲੀ ਕਿਲੋ ਦਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੈ। ਤੇ ਨਾਲ ਹੀ ਦੋ ਸਤੰਬਰ ਨੂੰ kabaddi ਬਾਹਠ ਕਿਲੋ ਦੇ ਮੈਚ ਕਰਵਾਏ ਜਾਣਗੇ, ਦੋ ਪਲੇਅਰ ਬਾਹਰੋਂ ਖੇਡਣਗੇ, ਇਕਿਆਸੀ ਸੌ ਤੇ ਇਕਾਹਠ ਸੌ ਜਿਹੜਾ ਪ੍ਰਾਈਜ਼ ਉਹ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਤਿੰਨ ਸਤੰਬਰ ਨੂੰ kabaddi ਪਚੱਤਰ ਕਿਲੋ ਦੇ ਮੈਚ ਹੋਣਗੇ, ਦੋ ਪਲੇਅਰ ਬਾਹਰੋਂ, ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਜਿਹੜਾ ਪ੍ਰਾਈਜ਼ ਹੋਵੇਗਾ। ਤੇ ਨਾਲ ਲੜਕੀਆਂ ਦੇ ਜਿਹੜੇ ਮੈਚ ਹੈ, ਅੱਠ ਬੁੱਕ ਕੀਤੀਆਂ ਟੀਮਾਂ ਜਿਹੜੀਆਂ ਖੇਡਣਗੀਆਂ। ਚਾਰ ਸਤੰਬਰ ਨੂੰ kabaddi ਓਪਨ ਦੇ ਮੈਚ ਖਾਸ ਤੌਰ ਤੇ ਕਰਵਾਏ ਜਾ ਰਹੇ ਹੈ, ਇਕਾਹਠ ਹਜ਼ਾਰ ਤੇ ਇਕਤਾਲੀ ਹਜ਼ਾਰ ਪ੍ਰਾਈਜ਼। ਬੈਸਟਾਂ ਦੇ ਲਈ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਨੇ ਉਹ ਪ੍ਰਬੰਧਕਾਂ ਨੇ ਰੱਖੀਆਂ ਹੋਈਆਂ ਨੇ। ਇਹ ਚਾਰ ਸਤੰਬਰ ਪਿੰਡ ਮਚਾਕੀ ਖੁਰਦ, ਜ਼ਿਲ੍ਹੇ ਫਰੀਦਕੋਟ ਦੇ ਵਿੱਚ ਰੌਣਕਾਂ ਲੱਗਣਗੀਆਂ। ਦੋ, ਤਿੰਨ ਤੇ ਚਾਰ ਤਰੀਕ ਦੀਆਂ ਇਹ ਡੇਟਾਂ ਜਿਹੜੀਆਂ ਮਚਾਕੀ ਖੁਰਦ ਦੀਆਂ ਨੇ। ਬਹੁਤ ਸਾਰੇ ਟੂਰਨਾਮੈਂਟ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ, ਮੀਂਹਾਂ ਦੇ ਕਾਰਨ ਜਿਹੜੇ ਉਹ ਕੈਂਸਲ ਹੋ ਚੁੱਕੇ ਹੈ। ਇਸੇ ਕਰਕੇ ਜਿਹੜੀ ਸਾਡੇ ਕੋਲੇ ਜਾਣਕਾਰੀ ਪੁੱਜਦੀ ਹੈ, ਉਹ ਅਸੀਂ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੁੰਨੇ ਆ। ਸੋ ਜਿਹੜੇ ਪਿੰਡਾਂ 'ਚ ਕੋਈ ਟੂਰਨਾਮੈਂਟ ਹਜੇ ਵੀ ਹੋਣੇ ਆ, ਵਾਹਿਗੁਰੂ ਦੀ ਮਿਹਰ ਹੈ, ਉਹ ਸਾਨੂੰ ਜਾਣਕਾਰੀ ਦੇ ਲਈ ਜਰੂਰ ਸਾਡੇ ਕੰਟੈਕਟ ਨੰਬਰ ਤੇ ਸਾਨੂੰ ਦੱਸ ਦਿਆ ਕਰੋ, ਤਾਂ ਜੋ ਉਹਦੀ ਐਡ ਆ ਜਿਹੜੀ ਅਸੀਂ ਪਾ ਕੇ kabaddi ਪ੍ਰੇਮੀਆਂ ਤੱਕ ਉਹ ਪਹੁੰਚਾ ਸਕੀਏ। ਹਰ ਰੋਜ਼ ਸਾਨੂੰ ਕਮੈਂਟ ਦੇ ਮੈਸੇਜ ਆਉਂਦੇ ਰਹਿੰਦੇ ਨੇ ਵੀ ਬਾਈ ਜੀ ਕਿਹੜੇ ਪਿੰਡ ਟੂਰਨਾਮੈਂਟ ਹੋਣੇ ਆ। ਸੋ ਹੜ੍ਹਾਂ ਕਾਰਨ ਜਿਹੜੇ ਬਹੁਤ ਟੂਰਨਾਮੈਂਟ ਹੈ ਉਹ ਮੇਰੇ ਵੀਰ ਮੇਰੇ ਉਹ ਜਿਹੜੇ ਕੈਂਸਲ ਹੋਏ ਆ। ਸੋ ਆਹ ਦੋ, ਤਿੰਨ ਤੇ ਚਾਰ ਤਰੀਕ ਦੀ ਜਿਹੜੀ ਡੇਟ ਹੈ ਉਹ ਲੈ ਕੇ ਅਸੀਂ ਹਾਜ਼ਰ ਹੋਏ ਆ। ਸੋ ਜਰੂਰ ਸਾਰੇ ਖੇਡ ਪ੍ਰੇਮੀ ਪਹੁੰਚਿਓ। ਸੋ ਸੰਪਰਕ ਨੰਬਰ ਜੋ ਅਸੀਂ ਪੋਸਟਰ ਦੇ ਵਿੱਚ, ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ, ਤੋਂ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।